ਨਿੱਕੀ- ਨਿੱਕੀ ਗੱਲ ਵੀ ਨੀ ਪੇਕੇ ਕਰੀਦੀ, ਮਾੜੀ ਮੋਟੀ ਗੱਲ ਸਾਰਿਆਂ ਦੀ ਜਰੀਦੀ। ਨਿੱਕੀ- ਨਿੱਕੀ ਗੱਲ ਵੀ ਨੀ ਪੇਕੇ ਕਰੀਦੀ, ਮਾੜੀ ਮੋਟੀ ਗੱਲ ਸਾਰਿਆਂ ਦੀ ਜਰੀਦੀ। ਚੰਗਾ ਮਾੜਾ ਟਾਈਮ ਧੀਏ ਰਹਿੰਦਾ ਚੱਲਦਾ, ਚੰਗਾ ਮਾੜਾ ਟਾਈਮ ਧੀਏ ਰਹਿੰਦਾ ਚੱਲਦਾ, ਚੰਗਾ ਮਾੜਾ ਟਾਈਮ ਹੱਸ ਹੱਸ ਕੱਟੀਦਾ। ਸਹੁਰੇ ਭਾਵੇਂ ਲੂਣ ਨਾਲ ਖਾਈਏ ਰੋਟੀਆਂ, ਪੇਕਿਆਂ ਨੂੰ ਧੀਏ ਨੀ ਪਨੀਰ ਦੱਸੀਦਾ। ਸਹੁਰੇ ਭਾਵੇਂ ਲੂਣ ਨਾਲ ਖਾਈਏ ਰੋਟੀਆਂ, ਪੇਕਿਆਂ ਨੂੰ ਧੀਏ ਨੀ ਪਨੀਰ ਦੱਸੀਦਾ। ਸਹੁਰਿਆਂ ਨੂੰ ਧੌਂਸ ਪੇਕਿਆਂ ਦੀ ਦਈਏ ਨਾ, ਜਿੱਥੇ ਸੱਸ ਟੋਕ ਦੇਵੇ ਉੱਥੇ ਬਹੀਏ ਨਾ। ਸਹੁਰਿਆਂ ਨੂੰ ਧੌਂਸ ਪੇਕਿਆਂ ਦੀ ਦਈਏ ਨਾ, ਜਿੱਥੇ ਸੱਸ ਟੋਕ ਦੇਵੇ ਉੱਥੇ ਬਹੀਏ ਨਾ। ਹੱਸ ਖੇਡ ਟਾਈਮ ਲੰਘੇ ਚੰਗਾ ਏ ਧੀਏ, ਹੱਸ ਖੇਡ ਟਾਈਮ ਲੰਘੇ ਚੰਗਾ ਏ ਧੀਏ, ਛੋਟੀ ਛੋਟੀ ਗੱਲ ਤੇ ਨੀ ਮੂੰਹ ਵੱਟੀਦਾ। ਸਹੁਰੇ ਭਾਵੇਂ ਲੂਣ ਨਾਲ ਖਾਈਏ ਰੋਟੀਆਂ, ਪੇਕਿਆਂ ਨੂੰ ਧੀਏ ਨੀ ਪਨੀਰ ਦੱਸੀਦਾ। ਸਹੁਰੇ ਭਾਵੇਂ ਲੂਣ ਨਾਲ ਖਾਈਏ ਰੋਟੀਆਂ, ਪੇਕਿਆਂ ਨੂੰ ਧੀਏ ਨੀ ਪਨੀਰ ਦੱਸੀਦਾ। ਗਰੀਬੀ ਤੇ ਅਮੀਰੀ ਕੋਈ ਵੱਡੀ ਗੱਲ ਨਹੀਂ, ਖੋਰੇ ਕਦੋਂ ਬਾਬਾ ਅੰਬਰਾਂ ਨੂੰ ਚਾੜ੍ਹ ਦੇ। ਗਰੀਬੀ ਤੇ ਅਮੀਰੀ ਕੋਈ ਵੱਡੀ ਗੱਲ ਨਹੀਂ, ਖੋਰੇ ਕਦੋਂ ਬਾਬਾ ਅੰਬਰਾਂ ਨੂੰ ਚਾੜ੍ਹ ਦੇ। ਬਹੁਤੀਆਂ ਵੀ ਦੌਲਤਾਂ ਦਾ ਮਾਣ ਨਾ ਕਰੀਂ, ਬਹੁਤੀਆਂ ਵੀ ਦੌਲਤਾਂ ਦਾ ਮਾਣ ਨਾ ਕਰੀਂ, ਪਤਾ ਵੀ ਨਾ ਲੱਗੇ ਕਦੋਂ ਮੱਤ ਮਾਰ ਦੇ। ਖੋਰੇ ਕਦੋਂ ਦੁੱਖਾਂ ਦਾ ਪਹਾੜ ਟੁੱਟ ਜੇ, ਖੋਰੇ ਕਦੋਂ ਦੁੱਖਾਂ ਦਾ ਪਹਾੜ ਟੁੱਟ ਜੇ, ਦੂਜਿਆਂ ਦੇ ਦੁੱਖ ਤੇ ਕਦੇ ਨੀ ਹੱਸੀਦਾ। ਸਹੁਰੇ ਭਾਵੇਂ ਲੂਣ ਨਾਲ ਖਾਈਏ ਰੋਟੀਆਂ, ਪੇਕਿਆਂ ਨੂੰ ਧੀਏ ਨੀ ਪਨੀਰ ਦੱਸੀਦਾ। ਸਹੁਰੇ ਭਾਵੇਂ ਲੂਣ ਨਾਲ ਖਾਈਏ ਰੋਟੀਆਂ, ਪੇਕਿਆਂ ਨੂੰ ਧੀਏ ਨੀ ਪਨੀਰ ਦੱਸੀਦਾ।